ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਮੈਂ ਲੱਗੀ ਹਾਂ ਛੱਤ ਤੇ, ਕੁਛ ਆਪਣੀਆਂ ਤੁਹਾਨੂੰ ਜਿਹੜੀਆਂ ਲੱਗੀਆਂ ਹੋਈਆਂ ਸਬਜ਼ੀਆਂ ਦਿਖਾਉਂਗੀ ਤੇ ਕੁਛ ਆਪਾਂ ਗਾਜਰਾਂ ਪੱਟਣੀਆਂ ਸੀ, ਉਹ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ, ਤੇ ਕੁਛ ਫਲ ਵਾਲੇ ਜਿਹੜੇ ਆਪਣੇ ਬੂਟੇ ਲੱਗੇ ਹੋਏ ਆ, ਉਹਨਾਂ ਤੇ ਕੁਛ ਫਲ ਲੱਗਣੇ ਸਟਾਰਟ ਹੋ ਗਏ ਆ, ਉਹ ਆਪਾਂ ਤੁਹਾਨੂੰ ਦਿਖਾਉਂਦੇ ਆ, ਤੇ ਨਾਲੇ ਆਪਾਂ ਕੁਛ ਚੁਕੰਦਰ ਪੱਟਣੇ ਸੀਗੇ, ਉਹ ਵੀ ਨਾਲ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਆ ਗਈ ਹਾਂ ਜੀ ਗਾਜਰਾਂ ਵੱਲ। ਇਹ ਤੁਸੀਂ ਇਹ ਮੈਂ ਇਸ ਤਰ੍ਹਾਂ ਇੱਕ ਡਰਮ ਦੇ ਵਿੱਚ ਲਗਾਈਆਂ ਹੋਈਆਂ ਆ, ਪਾਣੀ ਵਾਲੀ ਜਿਹੜੀ ਟੈਂਕੀ ਹੁੰਦੀ ਆ ਉਹਨੂੰ ਕੱਟ ਕੇ ਉਹਦੇ ਵਿੱਚ ਲਗਾਈਆਂ ਹੋਈਆਂ ਗਾਜਰਾਂ। ਗਾਜਰਾਂ ਦੇ ਪੱਤੇ ਤਾਂ ਬਹੁਤ ਸੋਹਣੇ ਆ, ਪਰ ਆਪਾਂ ਅਜੇ ਤੱਕ ਇਹਨਾਂ ਨੂੰ ਪੱਟਿਆ ਨਹੀਂ ਹੈਗਾ ਕੋਈ ਵੀ ਗਾਜਰ ਨੂੰ, ਤੇ ਅੱਜ ਪੱਟ ਕੇ ਦੇਖਦੇ ਆ, ਕਿਉਂਕਿ ਹੁਣ ਇਹ ਫਿਰ ਅੱਗੇ ਜ਼ਿਆਦਾ ਗਰਮੀ ਆ ਗਈ ਤੇ ਪੱਕਣੀਆਂ ਸ਼ੁਰੂ ਹੋ ਜਾਣੀਆਂ, ਤੇ ਹੁਣ ਆਪਾਂ ਥੋੜ੍ਹੀਆਂ ਥੋੜ੍ਹੀਆਂ ਪੱਟਣੀਆਂ ਜਿਹੜੀਆਂ ਉਹ ਸਟਾਰਟ ਕਰ ਦੇਣੀਆਂ। ਵਿੱਚ ਜਿੱਦਾਂ ਕੋਈ ਮੋਟੀ ਹੋਊਗੀ ਨਾ, ਉਹ ਆਪਾਂ ਪੱਟੀ ਜਾਣੀ ਆ, ਤੇ ਬਾਕੀ ਦੂਸਰੀਆਂ ਫਿਰ ਦੁਬਾਰਾ ਮੋਟੀਆਂ ਹੋ ਜਾਣਗੀਆਂ। ਲੈ, ਪਹਿਲੀ ਗਾਜਰੀ ਮੈਂ ਪੱਟੀ ਤਾਂ ਪਹਿਲੀ ਗਾਜਰੀ ਦੋ ਨਿਕਲ ਆਈਆਂ ਇੱਕ ਥਾਂ ਤੋਂ। ਵਿੱਚੋਂ ਕੋਈ ਕੋਈ ਆਪਾਂ ਪੱਟਣੀ ਆ ਜਿਹੜੀ ਕੋਈ ਮੋਟੀ ਦਿਸਦੀ ਪਈ ਆ, ਸਾਰੀਆਂ ਨਹੀਂ ਹਜੇ ਪੱਟਣੀਆਂ। ਇਹ ਦੇਖੋ, ਇੰਨਾ ਕੁ ਸਾਈਜ਼ ਇਹਨਾਂ ਦਾ ਹੋ ਚੁੱਕਾ ਆ, ਜਾਣੀ ਖਾਣ ਜੋਗੇ ਹੋ ਚੁੱਕੀਆਂ ਨੇ, ਤੇ ਬਹੁਤ ਜ਼ਿਆਦਾ ਆਪਾਂ ਵੱਡੀਆਂ ਕਰਕੇ ਇਹਨਾਂ ਨੂੰ ਕਿਹੜਾ ਵੇਚਣਾ ਵਾ, ਆਪਾਂ ਤੇ ਘਰ ਹੀ ਖਾਣੀਆਂ, ਇਸ ਕਰਕੇ ਆਪਾਂ ਵਿਰਲੀਆਂ ਵਿਰਲੀਆਂ ਵਿੱਚੋਂ ਪੱਟੀ ਜਾਣੀਆਂ ਆ। ਗਾਜਰਾਂ ਜਦੋਂ ਵੀ ਤੁਸੀਂ ਲਗਾਉਣੀਆਂ, ਗਾਜਰਾਂ ਨੂੰ ਪਾਣੀ ਜਿਹੜਾ ਬਹੁਤ ਘੱਟ ਦੇਵੋ। ਹੁਣ ਵੀ ਤੁਸੀਂ ਦੇਖ ਸਕਦੇ ਹੋ ਇਹਨਾਂ ਦੀ ਮਿੱਟੀ ਜਿਹੜੀ ਆ, ਦੇਖੋ ਬਿਲਕੁਲ ਸੁੱਕੀ ਹੋਈ ਆ, ਤੇ ਜਿੰਨਾ ਆਪਾਂ ਪਾਣੀ ਘੱਟ ਦੇਵਾਂਗੇ ਉਨਾ ਹੀ ਗਾਜਰਾਂ ਨੂੰ ਜਿਹੜੀਆਂ ਜੜ੍ਹਾਂ ਨਹੀਂ ਬਣਨਗੀਆਂ ਤੇ ਗਾਜਰ ਲੰਬੀ ਤੇ ਮਿੱਠੀ ਬਣੂਗੀ। ਗਾਜਰਾਂ ਦਾ ਇਹ ਦੂਸਰੀ ਗਾਜਰ ਆ ਜਿਹੜੀ ਸੰਤਰੀ ਜਿਹੇ ਰੰਗ ਦੀ ਹੁੰਦੀ ਆ, ਇਹ ਜ਼ਿਆਦਾਤਰ ਗਰਮੀਆਂ ਦੇ ਵਿੱਚ ਹੀ ਹੁੰਦੀ ਆ। ਇੰਨੀਆਂ ਮੈਂ ਪੱਟ ਲੀਆਂ, ਦੇਖੋ ਜਿੰਨੀਆਂ ਕੁ ਮੈਨੂੰ ਚਾਹੀਦੀਆਂ ਸੀਗੀਆਂ ਉਨੀਆਂ ਕੁ ਮੈਂ ਪੱਟ ਲੀਆਂ। ਤੇ ਹੁਣ ਆਪਾਂ ਚੱਲਦੇ ਹਾਂ ਚੁਕੰਦਰ ਵੱਲ। ਇੱਧਰ ਮੈਂ ਆ ਗਈ ਚੁਕੰਦਰਾਂ ਵਾਲੀ ਸਾਈਡ। ਇਹ ਟੋਕਰੀਆਂ ਦੇ ਵਿੱਚ ਲੱਗੇ ਹੋਏ, ਜਿਹੜੀ ਫਰੂਟ ਵਾਲੀਆਂ ਟੋਕਰੀਆਂ ਹੁੰਦੀਆਂ, ਤੇ ਚੁਕੰਦਰਾਂ ਦੇ ਥੋੜੇ ਪੱਤੇ ਕੁਮਲਾ ਗਏ। ਮੈਂ ਨਾ ਦੋ ਤਿੰਨ ਦਿਨ ਆਈ ਨਹੀਂ ਛੱਤ ਤੇ, ਇਸ ਕਰਕੇ ਨਾ ਪਾਣੀ ਦੇਣ ਵਾਲਾ ਹੋਇਆ ਸੀ ਇਹਨਾਂ ਨੂੰ, ਤੇ ਹੁਣ ਮੈਂ ਨਾਲੇ ਤਾਂ ਪਾਣੀ ਦਿੱਤਾ ਤੇ ਨਾਲੇ ਦੋ ਕੁ ਆਪਾਂ ਪੱਟ ਲੈਨੇ ਜਿੰਨੇ ਕੁ ਆਪਾਂ ਖਾਣੇ ਆ। ਚੁਕੰਦਰਾਂ ਦਾ ਸਾਈਜ਼ ਠੀਕ ਬਣ ਗਿਆ, ਮਤਲਬ ਨਾ ਬਹੁਤ ਜ਼ਿਆਦਾ ਵੱਡੇ ਤੁਸੀਂ ਕਹਿ ਸਕਦੇ ਹੋ ਤੇ ਨਾ ਛੋਟੇ ਕਹਿ ਸਕਦੇ ਹੋ। ਇੰਨਾ ਆ ਵੀ ਚਲੋ ਇਹ ਪਿਓਰ ਆਰਗੈਨਿਕ ਨੇ, ਇਹਨਾਂ ਦੇ ਵਿੱਚ ਕੋਈ ਖਾਦ ਵਗੈਰਾ ਆਪਾਂ ਨਹੀਂ ਪਾਈ ਹੋਈ। ਇਹਨਾਂ ਦੇ ਆਪਾਂ ਪੱਤੇ ਵੀ ਵਰਤ ਸਕਦੇ ਹਾਂ ਜੂਸ ਦੇ ਵਿੱਚ, ਜੇ ਤੁਸੀਂ ਪੱਤੇ ਵੀ ਚਾਹੋ ਤਾਂ ਜਿਹੜੇ ਕੂਲੇ ਕੂਲੇ ਪੱਤੇ ਆ ਉਹ ਵੀ ਤੁਸੀਂ ਪਾ ਸਕਦੇ ਹੋ। ਇੱਧਰ ਨਾਲ ਹੀ ਆਪਾਂ ਥੋੜ੍ਹੀ ਜਿਹੀ ਬਰੋਕਲੀ ਵੀ ਤੋੜ ਲਈਏ। ਬਰੋਕਲੀ ਵੀ ਮੈਂ ਪੱਤਿਆਂ ਸਮੇਤ ਹੀ ਤੋੜੂੰਗੀ, ਜਿਹੜੇ ਕੂਲੇ ਕੂਲੇ ਪੱਤੇ ਆ ਉਹਨਾਂ ਦੀ ਆਪਾਂ ਵਰਤੋਂ ਜਿਹੜੀ ਉਹ ਕਰ ਲਈਦੀ ਆ।
ਕਿਉਂਕਿ ਇਹਨਾਂ ਦੇ ਵਿੱਚ ਕੋਈ ਖਾਦ, ਕੋਈ ਇਹਨਾਂ ਨੂੰ ਸਪਰੇਅ ਤਾਂ ਕੀਤੀ ਨਹੀਂ ਹੋਈ ਵੀ ਇਹਨਾਂ ਦੇ ਪੱਤੇ ਜਿਹੜੇ ਹਾਨੀਕਾਰਕ ਹੋਣਗੇ, ਤੇ ਇਸ ਕਰਕੇ ਇਹਨਾਂ ਦੇ ਆਪਾਂ ਪੱਤੇ ਵੀ ਜਿਹੜੇ ਆ ਉਹ ਵਰਤੋਂ ਦੇ ਵਿੱਚ ਲੈ ਲਈਦੇ ਆ। ਇਹ ਆਪਾਂ ਡੰਡਲ ਜਾਂ ਜਿਹੜੇ ਥੱਲੇ ਵਾਲੇ ਇਸ ਤਰ੍ਹਾਂ ਛੱਡੀ ਜਾਣੇ ਆ, ਇਹਨਾਂ ਨੂੰ ਦੁਬਾਰਾ ਫਿਰ ਛੋਟੀ ਛੋਟੀ ਜਿਹੜੀ ਬਰੋਕਲੀ ਆ ਉਹ ਲੱਗ ਆਉਂਦੀਆਂ ਆ। ਇਹ ਮੈਂ ਤਿੰਨ ਦੇਖੋ ਤੁਸੀਂ ਤੋੜ ਲਈਆਂ ਆ। ਇੱਧਰ ਮੈਂ ਆ ਗਈ ਨਿੰਬੂਆਂ ਦਾ ਜਿਹੜਾ ਬੂਟਾ ਲੱਗਾ ਹੋਇਆ, ਆਪਾਂ ਇਸ ਤਰ੍ਹਾਂ ਇਹਨੂੰ ਬਾਲਟੀ ਦੇ ਵਿੱਚ ਲਗਾਇਆ। ਜਿਹੜੀ ਪੇਂਟ ਵਾਲੀ ਬਾਲਟੀ ਵੀਹ ਲੀਟਰ ਦੀ ਆਂਦੀ ਆ, ਉਹਦੇ ਵਿੱਚ ਆਪਾਂ ਲਗਾਇਆ ਹੋਇਆ ਤੇ ਵਧੀਆ ਬੂਟਾ ਨਿੰਬੂ ਦਾ ਚੱਲ ਪਿਆ ਆ ਬਾਲਟੀ ਦੇ ਵਿੱਚ। ਜਦੋਂ ਆਪਾਂ ਨੂੰ ਜ਼ਰੂਰਤ ਹੋਊਗੀ ਇੱਕ ਦੋ ਸਾਲ ਤੱਕ, ਫਿਰ ਆਪਾਂ ਇਹਨੂੰ ਪੱਟ ਕੇ ਵੱਡੇ ਡਰੰਮ ਦੇ ਵਿੱਚ ਕਰ ਦੇਵਾਂਗੇ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਤਿੰਨ ਚਾਰ ਨਿੰਬੂ ਤੋੜ ਲਈਏ। ਵੈਸੇ ਇਹਨੂੰ ਅੱਗੇ ਵਾਲੇ ਨਿੰਬੂ ਜਿਹੜੇ ਹੁਣ ਲੱਗਣੇ ਸ਼ੁਰੂ ਹੋ ਗਏ ਆ, ਤੇ ਇਸ ਕਰਕੇ ਨਿੰਬੂ ਜਿਹੜੇ ਇਹਦੇ ਸਾਰੇ ਹੀ ਵੈਸੇ ਤਾਂ ਲਾਹ ਲੈਣੇ ਚਾਹੀਦੇ ਆ, ਕਿਉਂਕਿ ਅੱਗੇ ਵਾਲਾ ਫਲ ਜਿਹੜਾ ਉਹ ਫਿਰ ਵੱਡਾ ਨਹੀਂ ਹੋਣਾ। ਤੁਸੀਂ ਦੇਖੋ ਇੱਧਰ ਛੋਟੇ ਛੋਟੇ ਨਿੰਬੂ ਇਸ ਤਰ੍ਹਾਂ ਲੱਗੇ ਆਏ ਆ ਦੁਬਾਰਾ। ਤੇ ਮੈਂ ਦੋ ਤਿੰਨ ਹੀ ਛੱਡਣੇ ਆ ਨਿੰਬੂ, ਤੇ ਬਾਕੀ ਮੈਂ ਸਾਰੇ ਹੀ ਹੁਣ ਤੋੜ ਲੈਣੇ ਨੇ। ਇਹ ਕਾਗਜ਼ੀ ਨਿੰਬੂ ਆ, ਇਹਦਾ ਅਚਾਰ ਜਿਹੜਾ ਮਿੱਠਾ ਅਚਾਰ ਬਣਾਓ ਤਾਂ ਬਹੁਤ ਵਧੀਆ ਤੇ ਸਵਾਦ ਬਣਦਾ। ਦੋ ਤਿੰਨ ਵਿੱਚ ਨਿੰਬੂ ਹਲੇ ਜਿਹੜੇ ਉਹ ਹਰੇ ਆ, ਉਹਨਾਂ ਨੂੰ ਆਪਾਂ ਛੱਡ ਦੇਵਾਂਗੇ, ਕਿਉਂਕਿ ਜਦੋਂ ਉਹ ਇਕੱਲੇ ਰਹਿ ਗਏ ਨਾ ਫਿਰ ਉਹਨਾਂ ਤਿੰਨਾਂ ਚੌਂ ਦਿਨਾਂ ਦੇ ਵਿੱਚ ਹੀ ਵੱਡੇ ਹੋ ਜਾਣਾ। ਹੁਣ ਤਿੰਨ ਚਾਰ ਆਪਾਂ ਨਿੰਬੂ ਦਿੱਤੇ ਛੱਡ, ਤੇ ਇੰਨੇ ਆਪਾਂ ਨਿੰਬੂ ਲੈ ਤੋੜ, ਲਗਭਗ ਅੱਧਾ ਕਿਲੋ ਤੋਂ ਜ਼ਿਆਦਾ ਹੀ ਨਿੰਬੂ ਹੋਣੇ ਨੇ। ਇਹ ਮੇਰੀ ਬਰੋਕਲੀ ਜਿਹੜੇ ਡਰਮ ਦੇ ਵਿੱਚ ਲੱਗੀ ਹੋਈ ਆ, ਵੱਡੇ ਡਰਮ ਦੇ ਵਿੱਚ, ਇਹਦੇ ਥੋੜੇ ਮੈਨੂੰ ਪੱਤੇ ਚਾਹੀਦੇ ਸੀਗੇ, ਤੇ ਇਹਦੇ ਆਪਾਂ ਥੋੜੇ ਜਿਹੇ ਪੱਤੇ ਵੀ ਤੋੜ ਲਈਏ ਤੇ ਨਾਲ ਆਪਾਂ ਇੱਕ ਫੁੱਲ ਹੋਰ ਤੋੜ ਲੈਂਦੇ ਆ। ਥੋੜੇ ਜਿਹੇ ਆਪਾਂ ਇਹਦੇ ਪੱਤੇ ਵੀ ਤੋੜ ਲਵਾਂਗੇ। ਹੁਣ ਮੈਂ ਆ ਗਈ ਬੰਦ ਗੋਭੀ ਵਾਲੀ ਸਾਈਡ। ਇਹਦਾ ਵੀ ਤੁਸੀਂ ਗੋਭੀ ਦਾ ਵੀ ਦੇਖ ਲਓ, ਦੇਖ ਸਕਦੇ ਹੋ ਜਿਹੜਾ ਇਹਦਾ ਹੈੱਡ ਵਾ ਲਗਭਗ ਪੌਣਾ ਕੁ ਕਿਲੋ ਦੇ ਕਰੀਬ ਹੋ ਚੁੱਕਾ ਆ, ਤੇ ਇਹ ਵੀ ਆਪਾਂ ਇੱਕ ਤੋੜ ਲਈਏ, ਕਿਉਂਕਿ ਆਪਾਂ ਕਰੇਟ ਖਾਲੀ ਕਰਨੇ ਆ, ਇਸ ਕਰਕੇ ਆਪਾਂ ਇਹਨੂੰ ਮੁੱਢੋਂ ਹੀ ਪੱਟ ਲੈਣਾ ਵਾ। ਤੇ ਪੱਤਾ ਗੋਭੀ ਤਾਂ ਵੈਸੇ ਵੀ ਇੱਕ ਵਾਰੀ ਹੀ ਲੱਗਦੀ ਆ, ਦੁਬਾਰਾ ਇਹ ਨਹੀਂ ਲੱਗਦੀ ਹੁੰਦੀ, ਇਹਨੂੰ ਤੇ ਇੱਕੋ ਹੀ ਫੁੱਲ ਲੱਗਣਾ। ਇੱਧਰ ਮੈਂ ਆ ਗਈ ਹੁਣ ਧਨੀਏ ਵਾਲੀ ਸਾਈਡ। ਅੱਜ ਆਪਾਂ ਸਾਰੀਆਂ ਚੀਜ਼ਾਂ ਥੋੜ੍ਹੀਆਂ ਥੋੜ੍ਹੀਆਂ ਤੋੜ ਕੇ ਲਿਜਾਣੀਆਂ, ਕਿਉਂਕਿ ਦੋ ਤਿੰਨ ਦਿਨ ਛੱਤ ਤੇ ਆਏ ਨਹੀਂ, ਇਸ ਕਰਕੇ ਸਾਰਾ ਸਮਾਨ ਜਿਹੜਾ ਖਤਮ ਹੋਇਆ ਪਿਆ ਸੀ। ਇਹ ਤੁਸੀਂ ਦੇਖੋ ਬਾਥੂ ਦਾ ਬੂਟਾ ਵੀ ਵਿੱਚ ਉੱਗਿਆ ਹੋਇਆ ਇੱਕ। ਧਨੀਆ ਬਹੁਤ ਸੋਹਣਾ ਹੋਇਆ ਆਪਣਾ, ਬਿਲਕੁਲ ਹਰਾ ਧਨੀਆ ਆ, ਤੇ ਲਗਭਗ ਅਪ੍ਰੈਲ ਤੱਕ ਇਹਨੇ ਚੱਲ ਜਾਣਾ, ਕਿਉਂਕਿ ਇਹ ਮੈਂ ਥੋੜਾ ਲੇਟ ਲਗਾਇਆ ਸੀ। ਸਬਜ਼ੀਆਂ ਮੈਂ ਸਾਰੀਆਂ ਤੋੜ ਲਈਆਂ ਤੇ ਹੁਣ ਮੈਂ ਆ ਗਈ ਜੀ ਟਮਾਟਰਾਂ ਵਾਲੀ ਸਾਈਡ। ਹੁਣ ਆਪਾਂ ਤੁੜਕਾ ਵੀ ਤੋੜ ਲਈਏ। ਇਦਾਂ ਦਾ ਕਲਰ ਹੋਇਆ ਪਿਆ ਟਮਾਟਰਾਂ ਦਾ, ਬਹੁਤ ਜ਼ਿਆਦਾ ਨਹੀਂ ਪੱਕੇ ਪਰ ਵੀ ਫਿਰ ਵੀ ਠੀਕ ਆ, ਇੱਕ ਦੋ ਦਿਨ ਇਹ ਪਏ ਰਹੇ ਤੇ ਇਹਨਾਂ ਨੇ ਹੋ ਜਾਣਾ ਬਿਲਕੁਲ ਸੰਤਰੀ ਰੰਗ ਦੇ।
ਜਿੰਨੇ ਕੁ ਪੱਕੇ ਸੀ ਚਾਰ ਪੰਜ ਮੈਂ ਤੋੜ ਲਏ ਆ ਤੇ ਹੁਣ ਆਪਾਂ ਚੱਲਦੇ ਹਾਂ ਲਸਣ ਵਾਲੀ ਸਾਈਡ। ਇੱਧਰ ਆਪਣਾ ਲੱਗਾ ਹੋਇਆ ਜੀ ਲਸਣ ਟੋਕਰੀ ਦੇ ਵਿੱਚ, ਦੋ ਗੰਢੀਆਂ ਆਪਾਂ ਇਹਦੀਆਂ ਵੀ ਪੱਟ ਲਈਏ। ਹਰਾ ਲਸਣ ਦਾ ਵੀ ਜਿਹੜਾ ਤੁੜਕਾ ਬਹੁਤ ਸਵਾਦ ਲੱਗਦਾ। ਦੋ ਗੰਢੀਆਂ ਮੈਂ ਤੋੜ ਲਈਆਂ ਕਿਉਂਕਿ ਇਹ ਮੋਟਾ ਲਸਣ ਵਾ, ਇਹਦੇ ਪੱਤੇ ਬਹੁਤ ਚੌੜੇ ਆ, ਇਸ ਕਰਕੇ ਦੋ ਹੀ ਪੱਤੇ ਜਿਹੜੇ ਆ ਬਹੁਤ ਹੋ ਜਾਂਦੇ ਆ। ਸਬਜ਼ੀ ਮੈਂ ਦੇਖੋ ਸਾਰੀ ਤੋੜ ਲਈ ਆ, ਪੱਤਾ ਗੋਭੀ, ਕੁਛ ਗਾਜਰਾਂ, ਚੁਕੰਦਰ, ਨਿੰਬੂ, ਟਮਾਟਰ, ਬਰੋਕਲੀ, ਲਸਣ, ਧਨੀਆ, ਮੇਥੀ। ਜਿੰਨੀ ਕੁ ਆਪਾਂ ਨੂੰ ਜ਼ਰੂਰਤ ਸੀ ਆਪਾਂ ਤੋੜ ਲਈ ਆ। ਤੇ ਤੁਸੀਂ ਵੀ ਚਾਹੋ ਤਾਂ ਛੱਤ 'ਤੇ ਇਸ ਤਰ੍ਹਾਂ ਥੋੜ੍ਹੀ ਥੋੜ੍ਹੀ ਸਬਜ਼ੀ ਸਾਰੀ ਲਗਾ ਸਕਦੇ ਹੋ। ਤੇ ਚਲੋ ਸਾਰਾ ਤੇ ਨਹੀਂ ਆਪਾਂ ਇਹਦੇ ਨਾਲ ਪੂਰਤੀ ਕਰ ਸਕਦੇ, ਲੇਕਿਨ ਫਿਰ ਵੀ ਥੋੜ੍ਹਾ ਜਿੰਨਾ ਕੁ ਆਪਾਂ ਹੋ ਸਕੇ ਆਰਗੈਨਿਕ ਖਾਣ ਦੀ ਉਨੀ ਕੁ ਕੋਸ਼ਿਸ਼ ਕਰ ਰਹੇ ਹਾਂ। ਤੇ ਥੋੜ੍ਹੀ ਮਿਹਨਤ ਕਰੋ ਤੇ ਥੋੜ੍ਹੀ ਜਿਨ੍ਹਾਂ ਕੋਲ ਜਗ੍ਹਾ ਨਹੀਂ ਹੈਗੀ, ਤੁਸੀਂ ਛੱਤ 'ਤੇ ਇਸ ਤਰ੍ਹਾਂ ਥੋੜ੍ਹੀ ਥੋੜ੍ਹੀ ਸਬਜ਼ੀ ਲਗਾ ਸਕਦੇ ਹੋ। ਜੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਵਧੀਆ ਲੱਗੀ ਆ ਤੇ video like, comment, channel subscribe ਕਰੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ, ਜਿਉਂਦੇ ਵਸਦੇ ਰਹੋ।